ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਇਸ ਵਕਤ ਅਸੀਂ ਪਿੰਡ ਤਖਤੂਪੁਰਾ ਸਾਹਿਬ ਦੇ ਨਜ਼ਦੀਕ ਲੋਹਾਰਾ ਦੇ ਵਿੱਚ ਮੌਜੂਦ ਹੈ, ਹਾਈਵੇ ਦੇ ਨਜ਼ਦੀਕ। ਤੁਹਾਨੂੰ ਦੱਸ ਦਈਏ ਕਿ ਮੇਰੇ ਸਾਹਮਣੇ ਇਸ ਵਕਤ ਅਸ਼ਮੀਤ ਸਿੰਘ ਮਾਨ, ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਨ੍ਹਾਂ ਨੇ ਇੱਥੋਂ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਜਿਹੜੀ ਜਿੱਤੀ ਹੈ ਔਰ ਚੋਣ ਜਿੱਤਣ ਤੋਂ ਬਾਅਦ ਇਸ ਵਕਤ ਆਪਣੇ ਜੱਦੀ ਪਿੰਡ ਨਗਰ ਤਖਤੂਪੁਰਾ ਸਾਹਿਬ ਦੇ ਵਿੱਚ ਪਹੁੰਚੇ ਹੈ ਤੇ ਪਿੰਡ ਵਾਸੀਆਂ ਨੇ ਜਿਹੜਾ ਵੱਡੇ ਪੱਧਰ ਤੇ ਸਵਾਗਤ ਕੀਤਾ ਹੈ। ਸਵਾਗਤ ਕੀਤਾ ਜਾ ਰਿਹਾ ਹੈ ਹਾਰ ਪਾ ਕੇ ਉਹਨਾਂ ਦਾ। ਸਾਹਮਣੇ ਤਸਵੀਰਾਂ ਲਾਈਵ ਤੁਸੀਂ ਦੇਖ ਰਹੇ ਹੋ। ਤੁਹਾਨੂੰ ਦੱਸ ਦਈਏ, ਅਸ਼ਮੀਤ ਸਿੰਘ ਮਾਨ ਜਿਹੜੇ ਕਿ ਪਿੰਡ ਤਖਤੂਪੁਰਾ ਸਾਹਿਬ ਦੇ ਜੰਮਪਲ ਨੇ ਔਰ ਪੰਜਾਬ ਯੂਨੀਵਰਸਿਟੀ ਦੀਆਂ ਪਿਛਲੇ ਜਿਹੜੇ ਕੁਝ ਸਮੇਂ ਦੌਰਾਨ ਜਿਹੜੀਆਂ ਚੋਣਾਂ ਹੋਈਆਂ ਕੌਂਸਲ ਦੀਆਂ, ਉਸ ਦੌਰਾਨ ਗੁਰਸਿੱਖ ਨੌਜਵਾਨ ਅਸ਼ਮੀਤ ਸਿੰਘ ਮਾਨ ਪਿੰਡ ਤਖਤੂਪੁਰਾ ਸਾਹਿਬ ਦੇ ਜੰਮਪਲ ਔਰ ਉਹਨਾਂ ਨੇ ਇਹ ਚੋਣ, ਵਾਈਸ ਪ੍ਰੈਜ਼ੀਡੈਂਟ ਦੀ ਚੋਣ ਲੜੀ ਔਰ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਬੜੀਆਂ ਵੱਡੀਆਂ ਤਾਕਤਾਂ ਦੇ ਖਿਲਾਫ ਇਹ ਚੋਣ ਹੈ ਜਿਹੜੀ ਜਿੱਤੀ ਹੈ ਔਰ ਚੋਣ ਜਿੱਤਣ ਤੋਂ ਬਾਅਦ ਪਹਿਲੀ ਵਾਰ ਆਪਣੇ ਨਗਰ ਆ ਰਹੇ ਹੈ। ਔਰ ਇਸ ਮੌਕੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪਿੰਡ ਤਖਤੂਪੁਰਾ ਸਾਹਿਬ ਦੇ ਜਿਹੜੇ ਮੌਜੂਦ ਸ਼ਖਸੀਅਤਾਂ, ਨੌਜਵਾਨ, ਬਜ਼ੁਰਗ ਔਰ ਪਿੰਡ ਦੇ ਸਾਬਕਾ ਸਰਪੰਚ ਗੁਰਮੇਲ ਸਿੰਘ ਜੀ ਤਖਤੂਪੁਰਾ, ਉਹਨਾਂ ਦੇ ਸੁਪੁੱਤਰ ਗੁਰਿੰਦਰ ਸਿੰਘ ਉਚੇਚੇ ਤੌਰ ਤੇ ਆਪਣੇ ਸਾਥੀਆਂ ਨਾਲ ਅਸ਼ਮੀਤ ਸਿੰਘ ਮਾਨ ਦਾ ਜਿਹੜਾ ਸਵਾਗਤ ਕਰਨ ਲਈ ਇੱਥੇ ਪਹੁੰਚੇ ਹੋਏ ਆ। ਔਰ ਇਸ ਤੋਂ ਬਾਅਦ ਇਹਨਾਂ ਨੂੰ ਓਪਨ ਗੱਡੀ ਦੇ ਵਿੱਚ ਖੜੇ ਕਰਕੇ ਔਰ ਪਿੰਡ ਤਖਤੂਪੁਰਾ ਸਾਹਿਬ ਲਿਜਾਇਆ ਜਾਵੇਗਾ, ਜਿੱਥੇ ਕਿ ਬਕਾਇਦਾ ਤਿਆਰੀਆਂ ਕੀਤੀਆਂ ਗਈਆਂ ਨੇ ਇਹਨਾਂ ਦੀ ਸਵਾਗਤ ਦੇ ਵਿੱਚ। ਇੱਕ ਸਮਾਗਮ ਹੈ ਜਿਹੜਾ ਉਹ ਵੀ ਰੱਖਿਆ ਗਿਆ ਹੈ। ਇਹ ਤਸਵੀਰਾਂ ਇਸ ਵਕਤ ਲੋਹਾਰਾ ਤੋਂ ਲਾਈਵ ਦੇਖ ਰਹੇ ਹਾਂ, ਜਿੱਥੇ ਪਿੰਡ ਤਖਤੂਪੁਰਾ ਸਾਹਿਬ ਦੇ ਜਿਹੜੇ ਲੋਕ ਆਪਣੇ ਪਿੰਡ ਦੇ ਇਸ ਨੌਜਵਾਨ ਨੂੰ ਦੇਖ ਲੈਣ ਲਈ, ਉਹਦਾ ਸਵਾਗਤ ਕਰਨ ਲਈ ਪਹੁੰਚੇ ਆ। ਦੇਖ ਸਕਦੇ ਹਾਂ ਕਿ ਗੱਡੀਆਂ ਦੇ ਵਿੱਚ ਵੱਡੇ ਪੱਧਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ, ਗੱਡੀ ਅੱਗੇ ਲਾ ਲਾ, ਮੈਂ ਲੈ ਕੇ ਜਾਣਾ, ਪਿੱਛੇ ਸ਼ਾਟ ਲੈ ਲਾ। ਅੱਗੇ ਲਾ।
ਬਹੁਤ ਵੱਡਾ ਗੱਡੀਆਂ ਦਾ ਕਾਫਲਾ ਇਸ ਵਕਤ ਲੋਹਾਰਾ ਤੋਂ ਚੱਲਣ ਲੱਗਿਆ ਪਿੰਡ ਤਖਤਪੁਰਾ ਸਾਹਿਬ ਲਈ। ਔਰ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਅਸ਼ਮੀਤ ਸਿੰਘ ਮਾਨ, ਉਹਨਾਂ ਦੇ ਨਾਲ ਗੁਰਿੰਦਰ ਸਿੰਘ ਤਖਤਪੁਰਾ ਔਰ ਸਮੁੱਚੀ ਟੀਮ। ਜੇ ਅਸ਼ਮੀਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਜਿਹੜੀ ਸਕੂਲਿੰਗ ਹੈ, ਉਹ ਨਿਹਾਲ ਸਿੰਘ ਵਾਲਾ ਇਲਾਕੇ ਦੇ ਬਹੁਤ ਹੀ ਨਾਮਵਰ ਜਿਹੜੀ ਸੰਸਥਾ, ਬਹੁਤ ਹੀ ਨਾਮਵਰ ਸਕੂਲ ਰਾਇਲ ਕਨਵੈਂਟ ਸਕੂਲ ਤੋਂ ਉਹਨਾਂ ਦੀ ਸਕੂਲਿੰਗ ਹੈ ਜਿਹੜੀ ਪੂਰੀ ਹੋਈ ਹੈ। ਇਹ ਕਾਫਿਲਾ ਇੱਥੋਂ ਲੋਹਾਰਾ ਤੋਂ ਚੱਲਿਆ ਹੈ ਪਿੰਡ ਤਖਤਪੁਰਾ ਸਾਹਿਬ ਦੇ ਲਈ, ਜਿੱਥੇ ਉਹਨਾਂ ਦੇ ਸਵਾਗਤ ਦੇ ਵਿੱਚ ਸਮਾਗਮ ਦੀ ਤਿਆਰੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਪਿੱਛੋਂ ਵੀ ਨਾਲ ਆਏ ਆ ਔਰ ਓਨੀ ਹੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੈ ਜਿਹੜੇ ਅੱਗੇ ਪਹੁੰਚੇ ਹੋਏ ਆ ਤਖਤਪੁਰਾ ਸਾਹਿਬ ਤੋਂ ਉਹਨਾਂ ਨੂੰ ਲੈਣ ਲੋਹਾਰਾ ਤੋਂ। ਸੋ ਇਹ ਗੱਡੀਆਂ ਦਾ ਕਾਫਲਾ ਤੁਸੀਂ ਦੇਖ ਰਹੇ ਹੋ, ਜਿੱਥੋਂ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਅਸ਼ਮੀਤ ਸਿੰਘ ਮਾਨ ਦੇ ਜਿਹੜੀ ਇਹ ਚੋਣ ਜਿੱਤਣ ਦੀ ਖੁਸ਼ੀ ਦੇ ਵਿੱਚ ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਪਹੁੰਚੇ ਹੋਏ ਆ। ਲਾਈਵ ਤਸਵੀਰਾਂ Real Fact News ਦੇ ਜ਼ਰੀਏ ਤੁਸੀਂ ਇਸ ਵਕਤ ਦੇਖ ਰਹੇ ਹੋ। ਜਿੱਥੋਂ ਤੱਕ ਸਾਡੀ ਨਜ਼ਰ ਜਾ ਰਹੀ ਹੈ, ਉੱਥੋਂ ਤੱਕ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ। ਉਹ ਸਾਈਡ ਤੇ ਕਰ ਲੈ, ਸਾਈਡ ਤੇ ਕਰ। ਅਸ਼ਮੀਤ ਸਿੰਘ ਮਾਨ ਦੇ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ ਇੱਕ ਵਾਰ ਫੇਰ, ਪਿੰਡ ਤਖਤਪੁਰਾ ਸਾਹਿਬ ਜਿਹੜਾ ਗੁਰੂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੋਂ ਦੇ ਜੰਮਪਲ ਨੇ। ਰਾਇਲ ਕਨਵੈਂਟ ਸਕੂਲ ਦੇ ਵਿੱਚ ਉਹਨਾਂ ਦੀ ਜਿਹੜੀ ਪੜ੍ਹਾਈ ਹੋਈ ਹੈ ਔਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਇਸ ਵਾਰ ਜਿਹੜਾ ਇੱਕ ਮੀਲ ਪੱਥਰ ਸਥਾਪਿਤ ਕੀਤਾ ਹੈ, ਇੱਕ ਗੁਰਸਿੱਖ ਨੌਜਵਾਨ ਨੇ ਵੱਡੀਆਂ ਤਾਕਤਾਂ ਦੇ ਖਿਲਾਫ ਚੋਣ ਲੜੀ ਵਾਈਸ ਪ੍ਰੈਜ਼ੀਡੈਂਟ ਦੀ ਔਰ ਚੋਣ ਸ਼ਾਨਦਾਰ ਤਰੀਕੇ ਨਾਲ ਜਿੱਤੀ। ਉਹਨਾਂ ਦੀ ਪਾਰਟੀ ਜਿਹੜੀ ਸੱਥ ਸਟੂਡੈਂਟ ਆਰਗੇਨਾਈਜੇਸ਼ਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਸ ਸੱਥ ਆਰਗੇਨਾਈਜੇਸ਼ਨ ਵੱਲੋਂ ਉਹਨਾਂ ਨੇ ਚੋਣ ਲੜੀ ਔਰ ਜਿਹੜੇ ਵੱਡੇ ਵੱਡੇ ਜਿਹੜੇ ਧੁਰੰਧਰ ਸੀ, ਉਹਨਾਂ ਨੂੰ ਮਾਤ ਦੇ ਕੇ ਅੱਜ ਅਸ਼ਮੀਤ ਸਿੰਘ ਮਾਨ ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਾਈਸ ਪ੍ਰੈਜ਼ੀਡੈਂਟ ਬਣੇ ਨੇ ਔਰ ਜਿੱਤਣ ਤੋਂ ਬਾਅਦ ਪਹਿਲੀ ਵਾਰ ਆਪਣੇ ਜਿਹੜਾ ਜੱਦੀ ਪਿੰਡ, ਜੱਦੀ ਨਗਰ ਤਖਤਪੁਰਾ ਸਾਹਿਬ ਦੇ ਵਿੱਚ ਪਹੁੰਚੇ ਨੇ, ਆ ਰਹੇ ਨੇ ਔਰ ਉਹਨਾਂ ਨੂੰ ਲੈਣ ਲਈ ਇਹ ਜਿਹੜਾ ਤੁਸੀਂ ਗੱਡੀਆਂ ਦਾ ਕਾਫਲਾ ਦੇਖ ਰਹੇ ਹੋ, ਉਹਨਾਂ ਨੂੰ ਲੈਣ ਲਈ, ਉਹਨਾਂ ਦਾ ਸਵਾਗਤ ਕਰਨ ਲਈ ਪਹੁੰਚਿਆ। ਹੌਲੀ ਓਏ। ਹੌਲੀ ਹੌਲੀ ਕੱਢ ਲਾ ਮੂਹਰੇ ਉਧਰ ਦੀ। ਸੋ ਇਹ ਲਾਈਵ ਤਸਵੀਰਾਂ, ਲੋਹਾਰਾ ਤੋਂ ਤਖਤਪੁਰੇ ਦਾ ਰਸਤਾ ਬਿਲਕੁਲ ਬਲੌਕ ਹੋ ਗਿਆ ਹੈ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਪਿੰਡ ਦੇ ਉਸਦੇ ਸਾਥੀ, ਉਹ ਵੀ ਜਿਹੜੇ ਆਏ ਹੈ ਉਹਨਾਂ ਨੂੰ ਲੈਣ ਵਾਸਤੇ, ਕਿਉਂਕਿ ਪਿੰਡ ਵਾਸਤੇ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਪਿੰਡ ਦਾ ਇੱਕ ਨੌਜਵਾਨ ਚੰਡੀਗੜ੍ਹ ਦੇ ਵਿੱਚ ਗਿਆ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸਨੇ ਐਡਮਿਸ਼ਨ ਲਈ ਔਰ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਕੌਂਸਲ ਇਲੈਕਸ਼ਨ ਸੀਗੀ, ਕੌਂਸਲ ਚੋਣ ਇਸ ਵਾਰ ਹੋਈ ਔਰ ਜਿਹਦੇ ਵਿੱਚ ਜਿਹੜੀਆਂ ਪ੍ਰਮੁੱਖ ਕਈ ਪੋਲੀਟੀਕਲ ਪਾਰਟੀਆਂ ਦੀ ਸਿੱਧੀ ਸਿੱਧੀ ਦਖਲਅੰਦਾਜ਼ੀ ਸੀਗੀ, ਸਪੋਰਟ ਕਰ ਰਹੀਆਂ ਸੀ ਆਪਣੀ ਆਪਣੀ ਪਾਰਟੀ ਦੇ ਕੈਂਡੀਡੇਟਾਂ ਨੂੰ। ਇਸ ਸਭ ਦੇ ਵਿਚਾਲੇ ਸੱਥ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਉਸ ਵੱਲੋਂ ਇੱਕ ਗੁਰਸਿੱਖ ਨੌਜਵਾਨ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਲੜਦਾ ਹੈ ਔਰ ਉਹ ਚੋਣ ਹੈ ਜਿਹੜੀ ਬੜੀ ਉਹਦੇ ਵਿੱਚ ਸਿਆਸਤ ਵੀ ਹੁੰਦੀ ਹੈ। ਸਿੱਧਾ ਜਿਹੜੀ ABVP ਜਿਹੜੀ ਹੈਗੀ ਹੈ, ਮੰਨਿਆ ਜਾਂਦਾ ਕਿ ਜਿਹੜੀ BJP ਸਮਰਥਕ ਦੇ ਨਾਲ ABVP ਇੱਕ ਸਟੂਡੈਂਟ ਵਿੰਗ ਹੈ, ਪਾਰਟੀ ਹੈ ਜਿਹੜੀ BJP support ਕਰਦੀ ਹੈ ਜਿਸ ਦੀ, ਔਰ ਇਸ ਤੋਂ ਇਲਾਵਾ ਸੋਪੂ, ਪੂਸੂ, ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਪੁਰਾਣੀਆਂ ਪਾਰਟੀਆਂ ਨੇ, ਉਹਨਾਂ ਨੇ ਵੀ ਇਹ ਚੋਣ ਲੜੀ, ਪਰ ਇੱਕ ਗੁਰਸਿੱਖ ਨੌਜਵਾਨ ਦੇ ਹੱਕ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਵਜੋਂ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਤੇ ਅੱਜ ਪਿੰਡ ਤਖਤਪੁਰਾ ਸਾਹਿਬ ਦਾ ਇਹ ਨੌਜਵਾਨ ਜਿੱਤਣ ਤੋਂ ਬਾਅਦ ਪਹਿਲੀ ਵਾਰ ਆਪਣੇ ਨਗਰ ਵਾਪਸ ਆਇਆ ਹੈ। ਤੇ ਸਭ ਤੋਂ ਜਿਹੜੀ ਦੇਖਣ ਵਾਲੀ ਰੌਚਕ ਗੱਲ ਹੈ ਕਿ ਪਿੰਡ ਨੇ ਆਪਣੇ ਪਿੰਡ ਦੇ ਇਸ ਬੱਚੇ ਨੂੰ, ਆਪਣੇ ਬੱਚੇ ਦਾ ਮਾਣ ਕੀਤਾ ਹੈ, ਉਸ ਦਾ ਸਵਾਗਤ ਕੀਤਾ ਹੈ। ਬਹੁਤ ਵੱਡੇ ਪੱਧਰ ਤੇ ਹਾਈਵੇ ਤੋਂ ਉਹਨਾਂ ਦਾ ਸਵਾਗਤ ਕਰਕੇ ਗੱਡੀਆਂ ਦਾ ਵੱਡਾ ਕਾਫਲਾ ਜਿਹੜਾ ਨਾਲ ਚੱਲਿਆ। ਅਸ਼ਮੀਤ ਸਿੰਘ ਦੀ ਗੱਡੀ ਜਿਹੜੀ ਕਾਫੀ ਅੱਗੇ ਨਿਕਲ ਗਈ ਹੈ ਔਰ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਗੱਡੀਆਂ ਹੋਣ ਕਰਕੇ ਅਸੀਂ ਅੱਗੇ ਜਾ ਕੇ ਕੋਸ਼ਿਸ਼ ਕਰਦੇ ਹਾਂ ਕਿ ਅਸ਼ਮੀਤ ਦੀ ਗੱਡੀ ਦੇ ਕੋਲ ਜਾ ਸਕੀਏ। ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਦਿਖਾਈਆਂ ਸ਼ੁਰੂ ਦੇ ਵਿੱਚ, ਜਦੋਂ ਜੀਪ ਦੇ ਵਿੱਚ ਉਹ ਸਵਾਰ ਹੋਏ, ਹੌਲੀ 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 ਤੱਕ ਤੇ ਕੋਸ਼ਿਸ਼ ਕਰਾਂਗੇ, ਪਰ ਮੈਂ ਬੇਨਤੀ ਕਰਦਾ ਸਾਡੇ ਚਾਲਕ ਸਾਹਿਬ ਨੂੰ ਕਿ ਥੋੜ੍ਹਾ ਜਿਹਾ ਹੌਲੀ, ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋ ਜੇ, ਕਿਉਂਕਿ ਗੱਡੀਆਂ ਬਹੁਤ ਨੇ, ਬਹੁਤ ਵੱਡਾ ਕਾਫਲਾ ਗੱਡੀਆਂ ਦਾ ਜਿਹੜਾ ਇਸ ਵਕਤ ਨਾਲ ਚੱਲ ਰਿਹਾ ਹੈ। ਅਸੀਂ ਤਖਤਪੁਰਾ ਸਾਹਿਬ ਪਹੁੰਚ ਕੇ ਤੁਹਾਨੂੰ ਅਸ਼ਮੀਤ ਸਿੰਘ ਮਾਨ ਦੀਆਂ ਤਸਵੀਰਾਂ ਦਿਖਾਵਾਂਗੇ। ਗੱਡੀਆਂ ਦੇ ਪਿੱਛੇ ਜਿਹੜੇ ਸਟਿੱਕਰ ਲੱਗੇ ਹੋਏ ਆ ਅਸ਼ਮੀਤ ਸਿੰਘ ਦੇ। ਸੋ ਅਸੀਂ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ ਤਖਤਪੁਰਾ ਸਾਹਿਬ ਦੇ ਔਰ ਤੁਹਾਨੂੰ ਦਿਖਾਈਏ ਸਾਹਮਣੇ ਜਿਹੜੀ ਸ਼ੁਰੂ ਦੇ ਵਿੱਚ ਗੱਡੀ ਹੈ, ਓਪਨ ਜੀਪ ਦੇ ਵਿੱਚ ਖੜ੍ਹੇ ਕਰਕੇ ਗਲ ਦੇ ਵਿੱਚ ਹਾਰ ਪਾ ਕੇ ਉਸ ਨੂੰ ਲਿਜਾਇਆ ਜਾ ਰਿਹਾ ਅਸ਼ਮੀਤ ਸਿੰਘ ਮਾਨ ਨੂੰ। ਚੰਡੀਗੜ੍ਹ ਰਾਜਧਾਨੀ ਦੀਆਂ ਜਿਹੜੇ ਗਲਿਆਰਿਆਂ ਦੇ ਵਿੱਚ ਇਸ ਵਾਰ ਚਰਚਾ ਹੋਈ ਹੈ ਪਿੰਡ ਤਖਤਪੁਰਾ ਸਾਹਿਬ ਦੇ ਇਸ ਨੌਜਵਾਨ ਦੀ, ਪਿੰਡ ਤਖਤਪੁਰਾ ਸਾਹਿਬ ਦੇ ਪੁੱਤਰ ਦੀ। ਹੌਲੀ ਕਰਨੀ, ਉਹ ਗੱਡੀ ਮੂਹਰੇ ਲਾ, ਮੋਟਰਸਾਈਕਲ ਦੇ ਬਰਾਬਰ।
ਚੱਲ ਤੁਰਿਆ ਚੱਲ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਹਮਣੇ, ਓਪਨ ਜੀਪ ਦੇ ਵਿੱਚ ਸਾਹਮਣੇ ਨੌਜਵਾਨਾਂ ਦੇ ਵਿਚਕਾਰ ਜਿਹੜਾ ਪੱਗ ਦੇ ਵਿੱਚ ਨੌਜਵਾਨ ਸੱਜ ਰਿਹਾ ਹੈ, ਗਲ ਦੇ ਵਿੱਚ ਹਾਰ ਪਾਏ ਹੋਏ ਹੈ। ਅਸ਼ਮੀਤ ਸਿੰਘ ਮਾਨ, ਉਹਨਾਂ ਦੇ ਨਾਲ ਗੁਰਿੰਦਰ ਸਿੰਘ ਤਖਤਪੁਰਾ, ਜਿਹੜੇ ਕਿ ਸਾਬਕਾ ਸਰਪੰਚ ਗੁਰਮੇਲ ਸਿੰਘ ਤਖਤਪੁਰਾ ਉਹਨਾਂ ਦੇ ਸੁਪੁੱਤਰ ਨੇ, ਉਹ ਮੌਜੂਦ ਨੇ। ਇਸ ਤੋਂ ਇਲਾਵਾ ਪਿੱਛੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਗੱਡੀਆਂ ਦਾ ਕਾਫਲਾ। ਚਲਦੀ ਵੀਡੀਓ, ਚਲਦੀ ਲਾਈਵ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰੋ, ਕਿਉਂਕਿ ਬਹੁਤ ਅਰਸੇ ਬਾਅਦ ਇਹ ਹੋਇਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਈ ਹੈ, ਸਾਡੇ ਪਾਣੀਆਂ ਦੇ ਮੁੱਦਿਆਂ ਦੀ ਗੱਲ ਹੋਈ ਹੈ, ਸਾਡੀ ਜਿਹੜਾ ਨੌਜਵਾਨੀ ਦਾ ਘਾਣ ਕੀਤਾ ਗਿਆ ਉਸ ਦੀ ਗੱਲ ਕੀਤੀ ਗਈ ਹੈ, ਮੁੱਦੇ ਬਣੇ ਨੇ। ਔਰ ਕਿਤੇ ਨਾ ਕਿਤੇ ਜਿਹੜੀ ਇੱਕ ਗੁਰਸਿੱਖ ਨੌਜਵਾਨ ਦਾ ਇਹਨਾਂ ਚੋਣਾਂ ਦੇ ਵਿੱਚ ਜਿੱਤਣਾ, ਵਾਈਸ ਪ੍ਰੈਜ਼ੀਡੈਂਟ ਬਣਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਪਿੰਡ ਵਾਸਤੇ ਤਾਂ ਮਾਣ ਵਾਲੀ ਗੱਲ ਹੈ ਹੀ, ਸਮੁੱਚੇ ਜੇ ਮੋਗੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਮੋਗੇ ਜ਼ਿਲ੍ਹੇ ਵਾਸਤੇ ਵੀ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਕਿਉਂਕਿ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਜਦੋਂ ਵੀ ਹੁੰਦੀਆਂ ਹਰ ਵਾਰ ਤਾਂ ਚਰਚਾ ਦਾ ਵਿਸ਼ਾ ਹੁੰਦੀਆਂ, ਕਿਉਂਕਿ ਜਿੰਨੀਆਂ ਸਾਡੀਆਂ ਪੋਲੀਟੀਕਲ ਪਾਰਟੀ ਹੈ, ਭਾਵੇਂ ਉਹ ਨੈਸ਼ਨਲ ਪਾਰਟੀਆਂ ਨੇ, ਭਾਵੇਂ ਰੀਜਨਲ ਪਾਰਟੀਆਂ ਨੇ, ਉਹ ਆਪੋ ਆਪਣੇ ਜਿਹੜੇ ਧੜੇ ਹੈ, ਜਿਹੜੇ ਸਟੂਡੈਂਟ ਵਿੰਗ ਹੈ, ਉਹਨਾਂ ਦੀ ਸਪੋਰਟ ਕਰਦੀਆਂ ਸਿੱਧੇ ਤੌਰ ਤੇ ਆ ਕੇ, ਜਿੱਥੇ ਪ੍ਰਸ਼ਾਸਨ ਵੀ ਆਪਣਾ ਪ੍ਰਭਾਵ ਹੈ ਜਿਹੜਾ ਉਹ ਦਿਖਾਉਂਦਾ ਹੈ। ਤੇ ਇਸ ਸਭ ਦੇ ਬਾਵਜੂਦ ਜਿਹੜੇ ਵੱਡੀਆਂ ਧਿਰਾਂ ਨੂੰ ਹਰਾ ਕੇ ਚੋਣ ਜਿੱਤਣਾ, ਇਹ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਤੇ ਰੌਚਕ ਮੁਕਾਬਲਾ ਸੀਗਾ। ਸਟੂਡੈਂਟ ਪੋਲਿਟਿਕਸ ਦੀ ਜੇ ਗੱਲ ਕੀਤੀ ਜਾਵੇ, ਪੰਜਾਬ ਯੂਨੀਵਰਸਿਟੀ ਨੇ ਪੰਜਾਬ ਨੂੰ ਬੜੇ ਵੱਡੇ ਚਿਹਰੇ ਦਿੱਤੇ ਹੈ, ਜਿਨ੍ਹਾਂ ਨੇ ਸਟੂਡੈਂਟ ਪੋਲਿਟਿਕਸ ਤੋਂ ਆਪਣੀ ਜਿਹੜਾ ਪੋਲੀਟੀਕਲ ਲਾਈਫ ਜਿਹੜੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪੰਜਾਬ ਦੀ ਐਕਟਿਵ ਪੋਲਿਟਿਕਸ ਦੇ ਵਿੱਚ ਆ ਕੇ ਉਹਨਾਂ ਨੇ ਜਿਹੜੀ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਕਰਵਾਈ ਹੈ। ਉਹਨਾਂ ਦੇ ਵਿੱਚ ਕਈ ਅਜਿਹੇ ਚਿਹਰੇ ਨੇ, ਭਾਵੇਂ ਗੱਲ ਕਰਦੇ ਆ ਕਾਂਗਰਸ ਦੇ ਬਰਿੰਦਰ ਢਿੱਲੋਂ, ਇਸ ਤੋਂ ਇਲਾਵਾ ਜਿਹੜੇ ਧੂਰੀ ਤੋਂ ਐਮਐਲਏ ਰਹੇ ਉਹਨਾਂ ਦਾ ਸਿੰਘ ਗੁਰੀ, ਉਹ ਵੀ ਉਹਨਾਂ ਦੀ ਜਿਹੜੀ ਸਟਾਰਟਿੰਗ ਸਟੂਡੈਂਟ ਪੋਲਿਟਿਕਸ ਤੋਂ ਪੰਜਾਬ ਯੂਨੀਵਰਸਿਟੀ ਤੋਂ ਹੋਈ। ਇਸ ਤੋਂ ਇਲਾਵਾ ਵਿੱਕੀ ਮਿੱਡੂ ਖੇੜਾ ਦੀ ਜੇ ਗੱਲ ਕੀਤੀ ਜਾਵੇ, ਉਹ ਵੀ ਸਟੂਡੈਂਟ ਪੋਲਿਟਿਕਸ ਦੇ ਇੱਕ ਵੱਡਾ ਚਿਹਰਾ ਸੀਗੇ ਐਸਓਆਈ ਦੇ। ਔਰ ਬੜੇ ਵੱਡੇ ਜਿਹੜੇ ਨਾਮ ਨੇ ਜਿਨ੍ਹਾਂ ਨੇ ਅੱਗੇ ਚੱਲ ਕੇ ਦੇਸ਼ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਆਪਣਾ ਜਿਹੜਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਪੋਲਿਟਿਕਸ ਤੋਂ ਜਿਹੜੇ ਉੱਠੇ ਨੇ ਔਰ ਬੜੇ ਐਕਟਿਵਲੀ ਕੁਝ ਐਕਟਿਵਲੀ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਸਰਗਰਮ ਨੇ। ਸੋ ਉਹੀ ਪੌੜੀ ਪਹਿਲੇ ਪੈਰ ਰੱਖਿਆ ਅਸ਼ਮੀਤ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਕਿਹਾ ਜਾਂਦਾ ਕਿ ਪੰਜਾਬ ਯੂਨੀਵਰਸਿਟੀ ਇੱਕ ਯੂਨੀਵਰਸਿਟੀ ਹੈ ਕਿ ਜਿਹੜਾ ਸਿਆਸੀ ਜਿਹੜਾ ਗਲਿਆਰਾ ਹੈ, ਉਸ ਦੇ ਵਿੱਚ ਹਮੇਸ਼ਾ ਚਰਚਾ ਦਾ ਵਿਸ਼ਾ ਰਹਿੰਦੀ ਹੈ ਤੇ ਇੱਥੋਂ ਜਿਹੜੇ ਉੱਠੇ ਨੌਜਵਾਨ ਬੜੇ ਵੱਡੇ ਵੱਡੇ ਅਫਸਰ ਬਣੇ, ਪੋਲਿਟਿਕਸ ਦੇ ਵਿੱਚ ਅੱਗੇ ਆਏ ਤੇ ਉਸੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਪਿੰਡ ਤਖਤਪੁਰਾ ਸਾਹਿਬ ਦਾ ਨਾਮ, ਹਾਂ, ਹਾਂ। ਚਲੋ। ਇਹ ਤਖਤਪੁਰਾ ਸਾਹਿਬ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ, ਅਸੀਂ ਐਂਟਰ ਹੋ ਗਏ ਹਾਂ ਤਖਤਪੁਰਾ ਸਾਹਿਬ ਦੇ ਵਿੱਚ। ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ। ਸਾਹਮਣੇ ਬੋਰਡ ਤੁਸੀਂ ਦੇਖ ਰਹੇ ਹੋ ਕਿ ਅਸ਼ਮੀਤ ਸਿੰਘ ਮਾਨ ਦਾ ਜਿਹੜਾ ਸਵਾਗਤ ਕਰਨ ਦੇ ਲਈ ਬੋਰਡ ਲਗਾਏ ਗਏ ਆ। ਔਰ ਸਭ ਤੋਂ ਵੱਡੀ ਗੱਲ ਕਿ ਰਾਇਲ ਕਨਵੈਂਟ ਸਕੂਲ ਤੋਂ ਪਾਸ ਆਊਟ ਨੇ ਅਸ਼ਮੀਤ ਸਿੰਘ। ਕਿਹੜਾ ਵਾਲਾ ਸੀ? ਪਰ ਨਹੀਂ, ਰਾਇਲ ਕਨਵੈਂਟ ਸਕੂਲ ਵੱਲੋਂ ਵੀ ਜਿਹੜਾ ਬੋਰਡ ਲਗਾਏ ਗਏ ਨੇ ਉਹਨਾਂ ਦੇ ਸਵਾਗਤ ਲਈ। ਸਾਹਮਣੇ ਮੈਂ ਤਸਵੀਰਾਂ ਦਿਖਾ ਰਿਹਾ ਦਰਸ਼ਕੋ, ਇਹ ਇੱਥੋਂ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਔਰ ਇਹ ਤਸਵੀਰਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਅਸੀਂ ਪਹੁੰਚੇ ਹਾਂ। ਤਖਤਪੁਰਾ ਸਾਹਿਬ ਇੱਕ ਇਤਿਹਾਸਕ ਨਗਰ ਹੈ ਔਰ ਦੂਰ ਦੂਰ ਤੱਕ ਤਖਤਪੁਰਾ ਸਾਹਿਬ ਦਾ ਜਿਹੜਾ ਮਾਘੀ ਦਾ ਮੇਲਾ, ਉਹ ਜਾਣਿਆ ਜਾਂਦਾ ਹੈ, ਕਿਉਂਕਿ ਬੜੇ ਦੂਰੋਂ ਦੂਰੋਂ ਚੱਲ ਕੇ ਲੋਕ ਮਾਘੀ ਦੇ ਮੇਲੇ ਤੇ ਇੱਥੇ ਇਸ਼ਨਾਨ ਕਰਦੇ ਹੈ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੈ। ਔਰ ਤਖਤਪੁਰਾ ਸਾਹਿਬ ਦੀ ਜੇ ਗੱਲ ਕੀਤੀ ਜਾਵੇ, ਨਿਹਾਲ ਸਿੰਘ ਵਾਲਾ ਤਹਿਸੀਲ, ਜ਼ਿਲ੍ਹਾ ਮੋਗਾ ਦੇ ਵਿੱਚ ਸਥਿਤ ਹੈ। ਅੱਗੇ ਕੱਢ ਲਈ ਇੱਥੇ ਮੈਨੂੰ। ਅੱਗੇ ਲੈ ਲਓ। ਸਾਹਮਣੇ ਮੈਂ ਦਿਖਾ ਰਿਹਾ ਕਿ ਰਾਇਲ ਕਨਵੈਂਟ ਸਕੂਲ ਨਿਹਾਲ ਸਿੰਘ ਵਾਲਾ, ਔਰ ਇਹਨਾਂ ਵੱਲੋਂ ਆਪਣੇ ਜਿਹੜੇ ਸ਼ਾਨਦਾਰ ਸਿਤਾਰੇ, ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ Real Fact News ਹਮੇਸ਼ਾ ਜਿਹੜੇ ਰਿਜ਼ਲਟਸ ਦੀਆਂ ਖਬਰਾਂ ਸਕੂਲਾਂ ਦੀਆਂ ਕਵਰ ਕਰਦੇ ਹਾਂ ਅਸੀਂ। ਔਰ ਵੀ ਜਿਹੜਾ ਪੜ੍ਹਾਈ ਦੌਰਾਨ ਅਸ਼ਮੀਤ ਸਿੰਘ ਮਾਨ ਉਸ ਦੌਰਾਨ ਵੀ ਆਪਣੇ ਸਕੂਲ ਦਾ ਨਾਮ ਹੈ ਜਿਹੜਾ ਰੌਸ਼ਨ ਕਰਦੇ ਰਹੇ ਹੈ। ਔਰ ਉਸ ਤੋਂ ਬਾਅਦ ਇਸ ਵਾਰ ਨੂੰ ਮੈਂ ਪੜ੍ਹ ਕੇ ਸੁਣਾ ਦਿਆਂ। Royal congratulate Singh for election of University. Leadership inspire and empower students. So school ਵੱਲੋਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਨੇ ਤੇ ਵਧਾਈਆਂ ਦਿੱਤੀਆਂ ਗਈਆਂ ਸਿੰਘ ਬਣਦੀਆਂ। ਨਾਲ ਨਾਲ ਉਹਨਾਂ ਨੇ ਜਿਹੜਾ ਕਹਿਣਾ ਕਿ ਤੁਹਾਡੀ ਜਿਹੜੀ ਲੀਡਰਸ਼ਿਪ ਹੈ, ਉਹ ਦੂਸਰੇ ਜਿਹੜੇ ਵਿਦਿਆਰਥੀ ਹੈ ਉਹਨਾਂ ਨੂੰ ਵੀ ਕਰੇ, ਉਹਨਾਂ ਨੂੰ ਵੀ ਅੱਗੇ ਵਧਣ ਦਾ ਜਿਹੜਾ ਮਾਰਗਦਰਸ਼ਨ ਕਰੇ। ਸੋ ਇੱਧਰ ਮੈਂ ਤਸਵੀਰਾਂ ਦਿਖਾ ਰਿਹਾ ਹਾਂ। ਗ੍ਰਾਮ ਪੰਚਾਇਤ ਜਿਹੜਾ ਨਗਰ ਨਿਵਾਸੀ ਪਿੰਡ ਤਖਤੂਪੁਰਾ ਸਾਹਿਬ ਔਰ ਜਿਸ ਵਿੱਚ ਸਰਦਾਰ ਗੁਰਮੇਲ ਸਿੰਘ ਔਰ ਪੰਚ ਕਰਮਜੀਤ ਕੌਰ, ਪੰਚ ਚਮਕੌਰ ਸਿੰਘ, ਪੰਚ ਗੁਰਿੰਦਰ ਸਿੰਘ, ਕੌਰ ਪੰਚ ਵੀਰਪਾਲ ਕੌਰ, ਪੰਚ ਕੌਰ ਪੰਚ ਔਰ ਉਹਨਾਂ ਵੱਲੋਂ 7 ਜਨਵਰੀ ਤੇ ਪ੍ਰਧਾਨ ਜੁਝਾਰ ਸਿੰਘ, ਉਹਨਾਂ ਦੀ ਤਸਵੀਰ ਲੱਗੀ ਹੋਈ ਹੈ ਤੇ ਜਿੱਥੇ ਨਾਲ ਅਸ਼ਮੀਤ ਸਿੰਘ ਮਾਨ, ਵਾਈਸ ਪ੍ਰੈਜ਼ੀਡੈਂਟ, ਪੰਜਾਬ ਯੂਨੀਵਰਸਿਟੀ।
ਗੁਰਮੇਲ ਸਿੰਘ ਤਖਤਪੁਰਾ ਦੇ ਗ੍ਰਹਿ ਵਿਖੇ ਜਿਹੜਾ ਸਮਾਗਮ ਰੱਖਿਆ ਗਿਆ ਤੇ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ। ਮੇਰੇ ਖਿਆਲ ਵਿੱਚ ਰਸਤੇ ਵਿੱਚ ਸਵਾਗਤ ਕੀਤਾ ਗਿਆ। ਮੈਂ ਵੀ ਤਸਵੀਰਾਂ ਤੁਹਾਨੂੰ ਦਿਖਾਉਣਾ ਹੈ ਕਿ ਸਾਬਕਾ ਸਰਪੰਚ ਗੁਰਮੇਲ ਸਿੰਘ ਤਖਤਪੁਰਾ, ਉਹਨਾਂ ਦੇ ਗ੍ਰਹਿ ਵਿਖੇ ਜਿਹੜਾ ਪ੍ਰਬੰਧ ਕੀਤੇ ਗਏ ਨੇ, ਜਿੱਥੇ ਚਾਹ ਪਾਣੀ ਦਾ ਪ੍ਰਬੰਧ ਹੈ, ਉੱਥੇ ਹੀ ਸਮਾਗਮ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਉਹ ਵੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਹਾਂ ਜਲਦ। ਮਾਈਕ। ਮੇਰੇ ਖਿਆਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਮੇਰੇ ਖਿਆਲ ਚਲੇ ਗਏ ਆ, ਪਰ ਦੂਜੇ ਪਾਸੇ ਅਸੀਂ ਜਿਹੜਾ ਉਹਨਾਂ ਦੇ ਗ੍ਰਹਿ ਵਿਖੇ, ਗੁਰਮੇਲ ਸਿੰਘ ਤਖਤਪੁਰਾ ਦੇ ਗ੍ਰਹਿ ਵਿਖੇ ਜਿਹੜਾ ਤਿਆਰੀਆਂ ਤੁਹਾਨੂੰ ਦਿਖਾਉਂਦੇ ਆ। ਸੋ ਲਾਈਵ ਜੁੜੇ ਰਹਿਣਾ ਜੀ। ਜਲਦੀ ਇੱਥੇ ਜਿਹੜਾ ਆਉਣ ਵਾਲੇ ਜਿਹੜਾ ਕਾਫਲਾ ਰਸਤੇ ਦੇ ਵਿੱਚ ਸੀ, ਉਹ ਕਾਫਲਾ ਜਲਦੀ ਇੱਥੇ ਪਹੁੰਚੇ ਗੱਡੀ ਦੇ ਵਿੱਚ ਅਸ਼ਮੀਤ ਸਿੰਘ ਮਾਨ। ਆਓ ਤੁਹਾਨੂੰ ਦਿਖਾ ਦਈਏ ਇੱਧਰ ਤਿਆਰੀਆਂ ਵੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਜਿਹੜਾ ਸਮਾਗਮ ਕਰਵਾਇਆ ਜਾ ਰਿਹਾ ਹੈ ਉਹਨਾਂ ਦੇ ਸਵਾਗਤ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸਰਦਾਰ ਗੁਰਮੇਲ ਸਿੰਘ ਜੀ ਦਾ ਸਾਹਮਣੇ ਆਉਂਦੇ ਅਸ਼ਮੀਤ ਸਿੰਘ ਮਾਨ ਦੇ ਸਵਾਗਤ ਦੇ ਵਿੱਚ, ਉਹਨਾਂ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਸਮਾਗਮ ਕਰਾਇਆ ਜਾ ਰਿਹਾ ਹੈ ਔਰ ਉਡੀਕ ਹੋ ਰਹੀ ਹੈ ਕਿ ਕਿਸੇ ਵੀ ਪਲ ਜਿਹੜਾ ਪਹੁੰਚ ਸਕਦਾ ਹੈ, ਨਾਲ ਜੁੜਨਾ। ਮੈਂ ਇੱਕ ਵਾਰ ਫੇਰ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਇਤਿਹਾਸਕ ਨਗਰ ਤਖਤਪੁਰਾ ਸਾਹਿਬ ਦੀ ਮਹੱਤਤਾ ਇੱਥੋਂ ਦੇ ਮਾਘੀ ਮੇਲੇ ਕਰਕੇ ਜਾਣੀ ਜਾਂਦੀ ਹੈ, ਕਿਉਂਕਿ ਤੇ ਜਿਹੜੀਆਂ ਇੱਕ ਨਹੀਂ, ਦੋ ਨਹੀਂ, ਤਿੰਨ ਪਾਤਸ਼ਾਹੀਆਂ ਦੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਹਰ ਤੇ ਮਾਘ ਮਹੀਨੇ ਲੰਗਾਂ ਨੂੰ ਮਾਘੀ ਵਾਲੇ ਦਿਨ ਜਿਹੜਾ ਮੇਲਾ ਲੱਗਦਾ ਹੈ ਔਰ ਇਹ ਮੇਲਾ ਬਹੁਤ ਪੁਰਾਣਾ ਜਿਹੜਾ ਮੇਲਾ ਲੱਗਦਾ ਹੈ, ਜੋ ਦੂਰੋਂ ਦੂਰੋਂ ਜਿਹੜਾ ਸੰਗਤਾਂ ਚੱਲ ਕੇ ਆਉਂਦੀਆਂ, ਨਤਮਸਤਕ ਹੁੰਦੀਆਂ। ਉਸ ਨਗਰ ਜਿਹੜਾ ਭਾਗਾਂ ਭਰੇ ਇਸ ਨਗਰ ਦੇ ਵਿੱਚ ਜਿਹੜਾ ਅਸ਼ਮੀਤ ਸਿੰਘ ਮਾਨ ਨੇ ਜਿਹੜਾ ਜਨਮ ਲਿਆ। ਇਸ ਤੋਂ ਬਾਅਦ ਉਹਨਾਂ ਦੀ ਜਿਹੜੀ ਸਕੂਲਿੰਗ ਹੁੰਦੀ ਹੈ, ਉਹ ਨਿਹਾਲ ਸਿੰਘ ਵਾਲਾ ਦੇ ਰਾਇਲ ਕਨਵੈਂਟ ਸਕੂਲ ਦੇ ਸਕੂਲਿੰਗ ਹੁੰਦੀ ਹੈ ਤੇ ਰਾਇਲ ਕਨਵੈਂਟ ਸਕੂਲ ਤੋਂ ਜਿਹੜੀ ਆਪਣੀ ਜਿਹੜੀ ਸੈਕੰਡਰੀ ਜਿਹੜੀ ਐਜੂਕੇਸ਼ਨ ਹੈ ਪਲੱਸ 2 ਤੱਕ, ਉਹ ਕਰਨ ਤੋਂ ਬਾਅਦ ਜਿਹੜਾ ਫਰਦਰ ਜਿਹੜੀ ਐਜੂਕੇਸ਼ਨ ਵਾਸਤੇ ਅਸ਼ਮੀਤ ਸਿੰਘ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਐਡਮਿਸ਼ਨ ਲੈਂਦੇ ਨੇ, ਔਰ ਜਿੱਥੇ ਜਾ ਕੇ ਉਹ ਘਰ ਆਰਗੇਨਾਈਜੇਸ਼ਨ ਸਾਥ ਨੂੰ ਜੁਆਇਨ ਕਰਦੇ ਆ ਔਰ ਉਸ ਵੱਲੋਂ ਜਿਹੜੀ ਚੋਣ ਲੜਦੇ ਆ, ਕੌਂਸਲ ਦੀ ਜਿਹੜੀ ਚੋਣ ਹੁੰਦੀ ਹੈ 2025 ਵਿੱਚ ਹੁਣ ਹੋਈ ਤੇ ਉਸ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਲੜੀ ਗਈ ਔਰ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਉਹਨਾਂ ਨੇ ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ, ਜਿਸ ਤੋਂ ਬਾਅਦ ਅੱਜ ਉਹ ਆਏ। ਪਿੱਛੇ ਤੁਹਾਨੂੰ ਦੱਸਦੇ ਮੈਂ, ਮੋਗਾ ਦੇ ਵਿੱਚ ਵੀ ਜਗ੍ਹਾ ਜਗ੍ਹਾ ਉਹਨਾਂ ਦਾ ਸਵਾਗਤ ਕੀਤਾ ਗਿਆ, ਕਿਉਂਕਿ ਬੱਚਾ ਦੇ ਲਈ ਮਾਣ ਵਾਲੀ ਗੱਲ ਹੈ ਉਹਦਾ ਜਿਹੜਾ ਇਸ ਜ਼ਿਲ੍ਹੇ ਦਾ ਅਸ਼ਮੀਤ ਸਿੰਘ ਆ ਰਿਹਾ ਔਰ ਵੱਡਾ ਗੱਡੀਆਂ ਦਾ ਕਾਫਲਾ ਤੁਸੀਂ ਦੇਖਿਆ ਲਾਈਵ ਦੇ ਵਿੱਚ ਔਰ ਸਾਹਮਣੇ ਉਡੀਕ ਹੋ ਰਹੀ ਹੈ ਔਰ ਤੁਹਾਨੂੰ ਜਿਹੜੀਆਂ ਪਲ ਪਲ ਦੀ ਅਪਡੇਟ ਇੱਥੋਂ ਜਿਹੜੀ ਤੁਹਾਨੂੰ ਦਿਖਾਉਂਦੇ ਰਵਾਂਗੇ।